ਤੁਸੀਂ ਸੁਣ ਰਹੇ ਹੋ ਸੁਖਵਿੰਦਰ ਪੱਪੀ ਦਾ ਨਾਵਲ ਧਰਤ ਵਿਹੂਣੇ, ਕਾਂਡ ਪੱਚੀਵਾਂ। ਬਹੁਤ ਦਿਨ ਹੋਏ ਮਾਸਟਰ ਅਜੈਬ ਡੇਰੇ ਨਹੀਂ ਗਿਆ। ਸੰਤਾਂ ਨਾਲ ਕੋਈ ਬਚਨ ਬਿਲਾਸ ਨਹੀਂ ਹੋਇਆ। ਕਈ ਦਿਨਾਂ ਦੀ ਉਸਦੇ ਮਨ 'ਚ ਖੋਹ ਜਿਹੀ ਪੈ ਰਹੀ ਸੀ। ਉਸ ਨੂੰ ਡੇਰੇ ਦੇ ਪਿਛਲੇ ਵਣ ਦੀ ਯਾਦ ਵੀ ਸਤਾ ਰਹੀ ਸੀ। ਕਿੰਨੀ ਸ਼ਾਂਤੀ ਹੈ ਡੇਰੇ ਦੇ ਪਿਛਲੇ ਪਾਸੇ। ਉਸਨੇ ਪਿੱਪਲ ਦੇ ਪੱਤਿਆਂ ਦੀ ਖੜਖੜਾਹਟ ਮਹਿਸੂਸ ਕੀਤੀ। ਸਾਨੂੰ ਕਈ ਵਾਰ ਇੰਨੀਆਂ ਸੁੰਨਸਾਨ ਥਾਵਾਂ ਨਾਲ ਮੁਹੱਬਤ ਕਿਵੇਂ ਹੋ ਜਾਂਦੀ ਹੈ? ਸ਼ਾਇਦ ਬੰਦੇ ਦਾ ਮੂਲ ਸ਼ੋਰ ਰਹਿਤ ਹੈ, ਪਰ ਬੰਦਾ ਸ਼ੋਰ ਨੂੰ ਮਾਣਨ ਕਿਉਂ ਲੱਗਦਾ ਹੈ? ਸ਼ਾਇਦ ਆਪਣੇ ਅੰਦਰਲੇ ਖਾਲੀਪਨ ਕਰਕੇ। ਉਸ ਨੇ ਆਪ ਹੀ ਸਵਾਲ ਕੀਤੇ, ਆਪ ਹੀ ਜਵਾਬ ਦਿੱਤੇ। ਉਹ ਇਸ ਘਾੜਤ ਬੁਣਤ ਵਿੱਚ ਹੀ ਡੇਰੇ ਆ ਗਿਆ। ਸੰਤ ਡੇਰੇ ਦੇ ਮੂਹਰਲੇ ਪਾਸੇ ਬੋਹੜ ਹੇਠਾਂ ਕੁਰਸੀ ਡਾਹੀ ਬੈਠੇ ਸਨ। ਇੱਕ ਸੁਨੱਖੀ ਲੰਬੀ ਲੱਜੀ ਤੀਵੀਂ ਨੇੜੇ ਪਏ ਤਖਤਪੋਸ਼ ਤੇ ਲੱਤਾਂ ਲਮਕਾਈ ਬੈਠੀ ਸੀ। ਉਸ ਦੀ ਚਾਰ ਪੰਜ ਸਾਲ ਦੀ ਕੁੜੀ ਰੇਤੇ ਨਾਲ ਖੇਡ ਰਹੀ ਸੀ। ਮਾਸਟਰ ਅਜੈਬ ਨੂੰ ਵੇਖ ਕੇ ਸੰਤਾਂ ਦੀਆਂ ਵਾਛਾਂ ਖਿੜ ਗਈਆਂ। ਉਹਨਾਂ ਦੇ ਅਗਲੇ ਦੰਦ ਨੂੰ ਲੱਗੀ ਸੋਨੇ ਦੀ ਮੇਖ ਹੋਠਾਂ 'ਚੋਂ ਝਾਤੀਆਂ ਮਾਰ ਰਹੀ ਸੀ। ਉਹਨਾਂ ਆਪਣੇ ਲੰਬੇ ਗੋਰੇ ਹੱਥ, ਜਿਨ੍ਹਾਂ 'ਚ ਇੱਕ ਨੀਲਮ ਦਾ ਨਗ ਪਾਇਆ ਹੋਇਆ ਸੀ, ਜੋੜੇ ਤੇ ਮਾਸਟਰ ਨੂੰ ਤਖਤਪੋਸ਼ ਤੇ ਬੈਠਣ ਦਾ ਇਸ਼ਾਰਾ ਕੀਤਾ। ਔਰਤ ਨੇ ਆਪਣੀ ਗੱਲ ਜਾਰੀ ਰੱਖੀ, ਜਣੀ ਦਾਰੂ ਲੱਗਦੀ ਨਹੀਂ ਮੈਨੂੰ, ਮਨ ਬਲਾਂ ਔਖਾ ਜਿਹਾ ਰਹਿੰਦਾ ਹੈ। ਜਣੀ ਜਿਹੜੀਆਂ ਪੁੜੀਆਂ ਤੁਸੀਂ ਦਿੱਤੀਆਂ ਨੇ, ਫਰਕ ਤਾਂ ਹੈ ਉਹਨਾਂ ਨਾਲ, ਪਰ ਮਨ ਜਿਹਾ ਬੁਝਿਆ ਰਹਿੰਦਾ ਹੈ। ਇੱਕ ਨਿੱਕੀ ਜਿਹੀ ਮੁਸਕਾਨ ਸੰਤਾਂ ਦੇ ਬੁੱਲ੍ਹਾਂ ਤੇ ਫੈਲ ਗਈ। ਬਸ ਮੈਂ ਤਾਂ ਐਂ ਕਹਿੰਨੀ ਆ ਜੀ ਬਈ ਤੁਸੀਂ ਆਪਣੇ ਹੱਥ ਨਾਲ ਥੌਲਾ ਪਾਓ, ਮੈਨੂੰ ਤਾਂ ਥੌਲੇ ਨਾਲ ਹੀ ਆਰਾਮ ਆਊ। ਸੰਤ ਉੱਠ ਕੇ ਗਏ ਤੇ ਸਾਹਮਣੇ ਪਿੱਪਲ ਦੇ ਦਰਖਤ ਤੇ ਟੰਗਿਆ ਚਿਮਟਾ ਚੁੱਕ ਲਿਆਏ। ਉਹਨਾਂ ਔਰਤ ਨੂੰ ਖੜ੍ਹੇ ਹੋਣ ਲਈ ਕਿਹਾ। ਉਹ ਮੂੰਹ 'ਚ ਕੁਝ ਪੜ੍ਹੀ ਜਾਂਦੇ, ਚਿਮਟਾ ਔਰਤ ਦੇ ਮੱਥੇ ਨਾਲ ਲਾ ਕੇ ਫੇਰ ਆਪਣੇ ਮੱਥੇ ਨਾਲ ਲਾਉਂਦੇ। ਮਾਸਟਰ ਅਜੈਬ ਦਾ ਖੂਨ ਉਬਾਲਾ ਮਾਰ ਗਿਆ। ਇਹ ਬੰਦਾ ਕਿਹੋ ਜਿਹਾ ਹੈ? ਮੇਰੇ ਨਾਲ ਗੱਲਾਂ ਫਿਲਾਸਫੀ ਦੀਆਂ ਕਰਦਾ ਹੈ, ਚਾਰਵਾਕ ਦੀਆਂ ਕਰਦਾ ਹੈ, ਯੋਧਿਆਂ ਦੀਆਂ ਕਰਦਾ ਹੈ, ਪਰ ਆਹ ਕੀ ਡਰਾਮਾ ਕਰੀ ਜਾਂਦਾ ਹੈ? ਮੈਨੂੰ ਲੱਗਦਾ ਮੈਂ ਹੀ ਮੂਰਖ ਹਾਂ। ਮਾਸਟਰ ਅਜੈਬ ਨੇ ਸੰਤਾਂ ਦਾ ਇਹ ਰੂਪ ਕਦੇ ਨਹੀਂ ਸੀ ਵੇਖਿਆ। ਉਸ ਦਾ ਦਿਲ ਕਰਦਾ ਸੀ ਕਿ ਉੱਠ ਕੇ ਘਰ ਨੂੰ ਚਲਾ ਜਾਵੇ। ਜਿਉਂ ਹੀ ਸੰਤਾਂ ਦਾ ਇਹ ਨਾਟਕ ਖਤਮ ਹੋਇਆ, ਔਰਤ ਨੇ ਡੂੰਘਾ ਸਾਹ ਲਿਆ ਤੇ ਉਹ ਆਪਣੇ ਸਿਰ ਤੋਂ ਮਣਾਂ ਮੂੰਹੀ ਭਾਰ ਲੱਥਣ ਦੀ ਗੱਲ ਕਰਨ ਲੱਗੀ। ਸੱਚੀਦਾਨੰਦ ਨੇ ਉਸ ਨੂੰ ਪੰਜ ਸੱਤ ਪੁੜੀਆਂ ਫੜਾਈਆਂ ਤੇ ਉਹ ਆਪਣੀ ਕੁੜੀ ਨੂੰ ਚੁੱਕ ਕੇ ਘਰ ਨੂੰ ਚਲੀ ਗਈ। ਮਾਸਟਰ ਤੇ ਸੰਤਾਂ ਵਿਚਕਾਰ ਦੋ ਚਾਰ ਮਿੰਟ ਲਈ ਚੁੱਪ ਪਸਰ ਗਈ। ਮਾਸਟਰ ਜੀ, ਤੁਹਾਨੂੰ ਮੇਰੀ ਇਹ ਗੱਲ ਚੰਗੀ ਨਹੀਂ ਲੱਗੀ ਹੋਣੀ। ਸੰਤਾਂ ਦੇ ਨਿੱਕੇ ਨਿੱਕੇ ਚਿੱਟੇ ਦੰਦਾਂ ਚੋਂ ਹਾਸਾ ਛਲਕ ਪਿਆ। ਬਸ ਇਹੀ ਤਾਂ ਰਾਜ ਹੈ ਭਾਰਤੀ ਮਨ ਦਾ। ਤੁਸੀਂ ਅਧਿਐਨ ਕਰ ਰਹੇ ਹੋ ਪੱਛਮੀ ਵਿਧੀ ਨਾਲ ਭਾਰਤੀ ਮਨ ਨੂੰ ਸਮਝਣ ਦਾ। ਇਸ ਦੀ ਚਾਲ, ਇਸ ਦਾ ਲਹਿਜਾ ਥੋੜ੍ਹਾ ਅਲੱਗ ਹੈ, ਕਿਉਂਕਿ ਇਸ ਦੀ ਬਣਤਰ ਸਦੀਆਂ ਤੋਂ ਬਿਲਕੁਲ ਹੀ ਵੱਖਰੇ ਢੰਗ ਨਾਲ ਬਣੀ ਹੋਈ ਹੈ।
ਇਸ ਔਰਤ ਦੇ ਤਿੰਨ ਕੁੜੀਆਂ ਨੇ, ਮੁੰਡਾ ਹੋਇਆ ਨਹੀਂ। ਆਪਣੇ ਪਤੀ ਤੇ ਆਪਣੀ ਸੱਸ ਦੀ ਨਜ਼ਰ 'ਚ ਇਹ ਨੈਸ਼ ਔਰਤ ਹੈ। ਬੰਦਾ ਸਿਆਣਦਾ ਨਹੀਂ ਚੰਗੀ ਤਰ੍ਹਾਂ। ਸੱਸ ਨੂੰ ਡਰ ਹੋਇਆ ਪਿਆ ਕਿ ਕਿਤੇ ਚੌਥੀ ਕੁੜੀ ਨਾ ਹੋ ਜੇ, ਇਹ ਹਿਸਟੀਰੀਆ ਦੀ ਮਰੀਜ਼ ਹੈ। ਜੇ ਤੇ ਤੂੰ ਫਿਰ ਇਹਦੀ ਖੂਬਸੂਰਤ ਦੇਹ ਨੂੰ ਵਰਤਣ ਨੂੰ ਫਿਰਦਾ? ਮਾਸਟਰ ਨੇ ਮਨ ਹੀ ਮਨ 'ਚ ਸੋਚਿਆ, ਪਰ ਕਿਹਾ ਕੁਝ ਨਾ। ਤੁਹਾਨੂੰ ਪਤਾ ਹੈ ਜਿਹੜੀਆਂ ਪੁੜੀਆਂ ਮੈਂ ਇਹਨੂੰ ਦਿੱਤੀਆਂ ਨੇ ਉਹਨਾਂ 'ਚ ਕੁਝ ਵੀ ਨਹੀਂ, ਸਿਰਫ ਪੀਸੀ ਹੋਈ ਖੰਡ ਹੈ ਤੇ ਮੇਰੇ ਚਿਮਟੇ 'ਚ ਉਹਨਾਂ ਨੇ ਠਹਾਕਾ ਮਾਰਿਆ। ਮੈਂ ਸਿਰਫ ਇੱਕ ਘਰ ਨੂੰ ਟੁੱਟਣ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਪਰ ਤੁਸੀਂ ਇਸ ਨੂੰ ਸਿੱਧੇ ਤਰੀਕੇ ਨਾਲ ਵੀ ਸਮਝਾ ਸਕਦੇ ਹੋ। ਮਾਸਟਰ ਅਜੈਬ ਸੰਤਾਂ ਦੀਆਂ ਅੱਖਾਂ ਵੱਲ ਸਿੱਧਾ ਝਾਕਿਆ। ਪਹਿਲਾਂ ਪਹਿਲਾਂ ਮੈਂ ਇਹਨਾਂ ਨੂੰ ਸਿੱਧੇ ਤਰੀਕੇ ਨਾਲ ਹੀ ਸਮਝਾਉਣ ਦੀ ਕੋਸ਼ਿਸ਼ ਕਰਦਾ ਸੀ, ਪਰ ਮੇਰਾ ਇਹ ਸਿੱਧਾ ਤਰੀਕਾ ਉਹਨਾਂ ਨੂੰ ਬਿਲਕੁਲ ਹੀ ਪੁੱਠਾ ਲੱਗਦਾ ਸੀ। ਅਸਲ 'ਚ ਇਹ ਸਦੀਆਂ ਤੋਂ ਵਿਗੜੇ ਭਾਰਤੀ ਮਨੋਵਿਗਿਆਨ ਦਾ ਸੂਤਰ ਹੈ। ਇੱਥੇ ਤਰਕ ਸ਼ਬਦ ਕਦੇ ਨਹੀਂ ਕਦੇ ਵੀ ਨਹੀਂ ਰਿਹਾ, ਵਿਵੇਕ ਰਿਹਾ ਹੈ। ਤਰਕ ਸ਼ਬਦ ਹਾਲੇ ਭਾਰਤੀ ਜ਼ਮੀਨ 'ਚ ਉਗਮਣ ਦੀ ਕੋਸ਼ਿਸ਼ ਹੀ ਕਰ ਰਿਹਾ ਹੈ। ਚਾਰਵਾਕ ਵਰਗੇ ਰਿਸ਼ੀਆਂ ਦੇ ਚਿੰਤਨ ਨਾਲ, ਪਰ ਉੱਗ ਨਹੀਂ ਸਕਿਆ ਕਿਉਂਕਿ ਤਰਕਵਾਦੀ ਫਲਸਫਾ ਸਨਾਤਨੀਆਂ ਕੋਲੋਂ ਇਤਿਹਾਸਿਕ ਰੂਪ 'ਚ ਹਾਰ ਗਿਆ। ਇਸ ਤਰ੍ਹਾਂ ਇਤਿਹਾਸਿਕ ਰੂਪ 'ਚ ਤਰਕ ਲਈ ਜ਼ਰਖੇਜ਼ ਜ਼ਮੀਨ ਤਿਆਰ ਹੀ ਨਹੀਂ ਹੋਈ। ਆਹ ਤੁਹਾਡੀ ਗੱਲ 'ਚ ਕਿਹੜਾ ਵਿਵੇਕ ਹੈ ਸੰਤ ਜੀ? ਚਾਰ ਖੰਡ ਦੀਆਂ ਪੁੜੀਆਂ ਤੇ ਚਿਮਟੇ ਨਾਲ ਥੌਲਾ। ਕੋਈ ਵਿਵੇਕ ਨਹੀਂ ਮੇਰੀ ਗੱਲ 'ਚ, ਰੱਤੀ ਭਰ ਵੀ ਨਹੀਂ। ਇਹ ਤਾਂ ਟੁੱਟ ਰਹੇ ਘਰ ਨੂੰ ਬਚਾਉਣ ਦਾ ਇੱਕ ਨਿੱਕਾ ਜਿਹਾ ਤਰੀਕਾ ਹੈ। ਇਸ ਝੂਠ ਦੀ ਵਰਤੋਂ ਮੈਂ ਰੱਬ ਦੀ ਦਰਗਾਹ 'ਚ ਸੱਚੇ ਹੋਣ ਲਈ ਕੀਤੀ ਹੈ। ਇਸ ਦਾ ਕੋਈ ਹੋਰ ਮੰਤਵ ਜਾਂ ਮਕਸਦ ਨਹੀਂ। ਮਾਸਟਰ ਜੀ, ਸੈਂਕੜੇ ਔਰਤਾਂ ਡੇਰੇ 'ਚ ਆਉਂਦੀਆਂ ਨੇ, ਮੈਨੂੰ ਕਿਸੇ ਦੀ ਦੇਹ ਦਾ ਖਿਆਲ ਨਹੀਂ ਆਉਂਦਾ। ਮਾਸਟਰ ਨੂੰ ਲੱਗਿਆ ਕਿ ਮੇਰੇ ਮੱਥੇ 'ਚ ਪੈਦਾ ਹੋਇਆ ਸ਼ੰਕਾ ਸੰਤਾਂ ਨੇ ਪੜ੍ਹ ਲਿਆ ਹੈ। ਜਵਾਨੀ ਵੇਲੇ ਖਿਆਲ ਆਉਂਦਾ ਸੀ ਥੋੜ੍ਹਾ ਬਹੁਤਾ, ਪਰ ਮੈਂ ਇਸ ਖਲਜਗਨ ਤੋਂ ਬਚਿਆ ਰਿਹਾ ਤੇ ਹੁਣ ਇਹ ਰੱਤੀ ਭਰ ਵੀ ਨਹੀਂ ਆਉਂਦਾ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਦੇਹ ਤੋਂ ਪਾਰ ਚਲਾ ਗਿਆ ਹਾਂ, ਪਰ ਹੁਣ ਕਿਸੇ ਦੇਹ ਦੀ ਲਾਲਸਾ ਨਹੀਂ। ਮੈਨੂੰ ਇਹਨਾਂ ਰੂਹਾਂ ਤੇ ਰਹਿਮ ਆਉਂਦਾ ਹੈ। ਮੈਨੂੰ ਮੇਰੀ ਸੀਮਾ ਦਾ ਵੀ ਪਤਾ ਹੈ। ਮੈਂ ਇਹਨਾਂ ਦੀ ਮਦਦ ਆਪਣੇ ਹੀ ਤਰੀਕੇ ਨਾਲ ਕਰਦਾ ਹਾਂ। ਮੈਨੂੰ ਇਹ ਵੀ ਪਤਾ ਹੈ ਕਿ ਕੋਈ ਵੱਡੀ ਉਥਲ-ਪੁਥਲ ਹੀ ਇਹਨਾਂ ਲੋਕਾਂ ਲਈ ਕੁਝ ਕਰ ਸਕਦੀ ਹੈ, ਜਿਸ ਦੀ ਆਸ ਕਿਤੇ ਨੇੜੇ-ਤੇੜੇ ਦਿਖਾਈ ਨਹੀਂ ਦਿੰਦੀ। ਜੇ ਮੈਂ ਇੰਜ ਨਾ ਕਰਾਂ ਫਿਰ ਇਹ ਲੋਕ ਪਤਾ ਨਹੀਂ ਕਿਹੜੇ ਖੂਹ ਖਾਤੇ 'ਚ ਜਾ ਡਿੱਗਣਗੇ। ਵੈਸੇ ਵੀ ਅਸੀਂ ਧਰਮ ਇੱਕ ਅਫੀਮ ਵਾਲੀ ਸਿਰਫ ਇੱਕ ਸਤਰ ਹੀ ਪੜ੍ਹਦੇ ਹਾਂ, ਉਸ ਤੋਂ ਅੱਗੇ ਕਦੇ ਇਹ ਨਹੀਂ ਪੜ੍ਹਦੇ ਕਿ ਧਰਮ ਨਿਆਸਰਿਆਂ ਦਾ ਆਸਰਾ ਵੀ ਹੈ। ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦਾ, ਨਾ ਹੀ ਮੇਰੇ ਮਨ ਅੰਦਰ ਇਹਨਾਂ ਔਰਤਾਂ ਲਈ ਕੋਈ ਮੈਲ ਹੈ। ਮਾਸਟਰ ਅਜੈਬ ਨੂੰ ਤਸੱਲੀ ਹੋ ਗਈ ਸੀ। ਉਸ ਨੂੰ ਲੱਗਿਆ ਕਿ ਮੈਂ ਐਵੇਂ ਕਾਹਲੀ 'ਚ ਸੰਤਾਂ ਬਾਰੇ ਊਲ ਜਲੂਲ ਸੋਚ ਰਿਹਾ ਹਾਂ ਸੋਚ ਰਿਹਾ ਸਾਂ। ਹਾਂ, ਇਹ ਸਹੀ ਵੀ ਹੈ ਕਿ ਆਖਰ ਇਹ ਲੋਕ ਜਾਣ ਕਿੱਥੇ, ਇਹਨਾਂ ਕੋਲ ਰਸਤਾ ਹੈ ਵੀ ਕੀ। ਕਾਂਡ ਛੱਬੀਵਾਂ। ਅਖੀਰ ਉਹ ਦਿਨ ਆ ਗਿਆ ਜਿਸ ਦੀ ਸਾਰਿਆਂ ਨੂੰ ਉਡੀਕ ਸੀ। ਭੈਣੀ ਕਲਾਂ ਦੀ ਪੰਚਾਇਤੀ ਜ਼ਮੀਨ 'ਚੋਂ ਜ਼ੀਰੀ ਵੱਢਣ ਦਾ ਦਿਨ ਆ ਗਿਆ।
ਮੌਕਮ ਤੇ ਦੀਪਕ ਚੁੱਪਚਾਪ ਪਿੰਡ ਅੰਦਰ ਹੀ ਟਿਕੇ ਹੋਏ ਸਨ। ਦਿਨ ਰਾਤ ਮੀਟਿੰਗਾਂ ਦਾ ਸਿਲਸਿਲਾ ਜਾਰੀ ਸੀ। ਉਹ ਇਕੱਲੇ-ਇਕੱਲੇ ਮਰਦ, ਔਰਤ, ਜਵਾਨਾਂ ਦੀਆਂ ਅੱਖਾਂ 'ਚ ਵੇਖ ਰਹੇ ਸਨ। ਕਿਤੇ ਕੋਈ ਕੱਚਾ ਪਿੱਲਾ ਆਦਮੀ ਔਰਤ ਤਾਂ ਨਹੀਂ ਸਾਡੇ ਅੰਦਰ? ਕੋਈ ਧੋਖੇਬਾਜ਼, ਦਗੇਬਾਜ਼, ਲਾਲਚੀ, ਵਿਕਾਊ ਤੇ ਡਰਿਆ ਹੋਇਆ ਸਰੀਰ ਤਾਂ ਨਹੀਂ ਸਾਡੇ ਕਾਫਲੇ 'ਚ ਚੱਲ ਰਿਹਾ? ਉਹ ਘਰ, ਬੀਹੀਆਂ, ਦਰਵਾਜ਼ੇ, ਪੌੜੀਆਂ, ਕੱਸੀਆਂ, ਪਹੇ ਤੇ ਨਾਲਿਆਂ ਦੇ ਨਕਸ਼ੇ ਆਪਣੀਆਂ ਡਾਇਰੀਆਂ 'ਚ ਬਣਾ ਰਹੇ ਸੀ। ਉਹ ਘਰਾਂ ਅੰਦਰ ਪਏ ਰਿਵਾਇਤੀ ਹਥਿਆਰਾਂ ਦੀ ਗਿਣਤੀ ਕਰ ਰਹੇ ਸੀ ਤੇ ਇਹਨਾਂ ਨੂੰ ਵਰਤਣ ਵਾਲੇ ਸਿਰਾਂ ਤੇ ਡੌਲਿਆਂ ਦਾ ਵੀ ਪੂਰਾ-ਪੂਰਾ ਸਹੀ-ਸਹੀ ਅੰਦਾਜ਼ਾ ਲਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਵਿਹੜਾ ਬਾਹਰੋਂ ਚੁੱਪਚਾਪ, ਆਮ ਨਾਲੋਂ ਕਿਤੇ ਸ਼ਾਂਤ, ਪਰ ਅੰਦਰਲੀ ਸੁਲਗਦੀ ਅੱਗ ਨਾਲ ਦਹਿਕ ਰਿਹਾ ਸੀ। ਲੋਕ ਮਧੂਮੱਖੀਆਂ ਵਾਂਗ ਆਪੋ ਆਪਣੇ ਕੰਮਾਂ 'ਚ ਲੱਗੇ ਹੋਏ ਸਨ। ਤੰਗ ਗਲੀਆਂ 'ਚ ਇੱਕ ਦੂਜੇ ਨੂੰ ਟੱਕਰਦੇ, ਵਿਅੰਗਮਈ ਮੁਸਕਾਨ ਨਾਲ ਮੁਸਕਰਾਉਂਦੇ ਤੇ ਅੱਗੇ ਤੁਰ ਜਾਂਦੇ। ਰਾਤ ਹਨੇਰੇ ਦੇ ਰੁੱਗ ਭਰ-ਭਰ ਕੇ ਗਲੀਆਂ 'ਚ ਵਿਛਾ ਰਹੀ ਸੀ। ਪਤਾ ਹੀ ਨਾ ਲੱਗਿਆ ਕਦੋਂ ਰਾਤ ਦੇ ਗਿਆਰਾਂ ਵੱਜ ਗਏ। ਨਵੰਬਰ ਮਹੀਨਾ ਹੋਣ ਕਰਕੇ ਨਾ ਬਹੁਤੀ ਗਰਮੀ ਸੀ, ਨਾ ਹੀ ਜ਼ਿਆਦਾ ਸਰਦੀ, ਪਰ ਇਥੋਂ ਸਿਆਲ ਦੇ ਪੈਰਾਂ ਦੀ ਆਹਟ ਸੁਣਾਈ ਦੇ ਰਹੀ ਸੀ। ਸਭ ਤੋਂ ਪਹਿਲਾਂ ਮੌਕਮ, ਦੀਪਕ, ਨਾਇਬ, ਜੋ ਪਿੰਡ ਇਕਾਈ ਦਾ ਪ੍ਰਧਾਨ ਸੀ, ਕਬਜ਼ੇ ਵਾਲੀ ਜ਼ਮੀਨ ਤੇ ਪਹੁੰਚੇ। ਉਹਨਾਂ ਜ਼ਮੀਨ ਉੱਪਰ ਦੀ ਗੇੜਾ ਮਾਰਿਆ। ਟਿਕੀ ਰਾਤ 'ਚ ਜੀਰੀ ਦੀ ਫਸਲ ਰੋਹੀ ਬੀਆਬਾਨ 'ਚ ਜੰਡ ਹੇਠ ਖੜੀ ਸਾਹਿਬਾ ਵਰਗੀ ਲੱਗ ਰਹੀ ਸੀ, ਜਿਵੇਂ ਉਹ ਵਾਹੋ-ਦਾਹੀ ਘੋੜਾ ਭਜਾਈ ਆ ਰਹੇ ਮਿਰਜੇ ਨੂੰ ਉਡੀਕ ਰਹੀ ਹੋਵੇ। ਮੌਕਮ ਨੇ ਘੜੀ ਵੇਖੀ ਤੇ ਨਾਇਬ ਨੂੰ ਇਸ਼ਾਰਾ ਕੀਤਾ। ਨਾਇਬ ਨੇ ਆਪਣੇ ਫੋਨ ਤੋਂ ਕੋਡਵਰਡ ਰਾਹੀਂ ਪਿੰਡ ਦੇ ਮੁੰਡਿਆਂ ਨੂੰ ਸੁਨੇਹਾ ਦਿੱਤਾ। ਚੰਦ ਮਿੰਟਾਂ 'ਚ ਹੀ ਮੂੰਹ ਸਿਰ ਲਪੇਟੀ ਪੰਜ-ਪੰਜ ਮੁੰਡਿਆਂ ਤੇ ਪਕਰੌੜਾਂ ਦੇ ਕਾਫਲੇ ਖੇਤਾਂ ਵੱਲ ਨੂੰ ਆਉਣ ਲੱਗੇ। ਉਹਨਾਂ ਸੜਕ ਤੇ ਦੂਸਰੇ ਪਾਸਿਓਂ ਜੀਰੀ ਦੀ ਵਢਾਈ ਸ਼ੁਰੂ ਕਰਵਾ ਦਿੱਤੀ। ਕੋਈ ਕਿਸੇ ਨਾਲ ਗੱਲ ਨਹੀਂ ਸੀ ਕਰ ਰਿਹਾ, ਸਿਰਫ ਦਾਤੀਆਂ ਦੇ ਦੰਦਿਆਂ ਦੀ ਚਰੜ-ਚਰੜ ਦੀ ਆਵਾਜ਼ ਹੀ ਸੁਣਾਈ ਦੇ ਰਹੀ ਸੀ। ਦੀਪਕ ਟਹਿਲਦਾ ਟਹਿਲਦਾ ਪਰੇ ਖੜੀ ਉਜਾੜ ਬੇਰੀ ਵੱਲ ਨੂੰ ਚਲਾ ਗਿਆ। ਬੇਰੀ ਦੇ ਨੇੜੇ ਜਾ ਕੇ ਉਸ ਦੀ ਜੜ੍ਹ ਦੇ ਨੇੜੇ ਨਿਸ਼ਾਨੀ ਵਜੋਂ ਰੱਖੀਆਂ ਤਿੰਨ ਇੱਟਾਂ ਹਟਾਈਆਂ ਤੇ ਫਿਰ ਆਲੇ ਦੁਆਲੇ ਵੇਖਿਆ। ਮਿੱਟੀ ਹਟਾ ਕੇ ਵਿੱਚੋਂ ਮੋਮੀ ਕਾਗਜ਼ ਦਾ ਇੱਕ ਲਿਫਾਫਾ ਕੱਢਿਆ। ਲਿਫਾਫਾ ਖੋਲ੍ਹਿਆ। ਅੰਦਰ ਛੇ ਗੋਲੀ ਦਾ ਰਿਵਾਲਵਰ ਕਿਸੇ ਨਾਗ ਵਾਂਗ ਸੁੱਤਾ ਪਿਆ ਸੀ। ਉਸ ਨੇ ਡੱਬ ਚਲਾਇਆ ਤੇ ਇੱਕ ਨਸ਼ਾ ਉਸ ਦੀਆਂ ਨਾੜਾਂ 'ਚ ਫੈਲ ਗਿਆ। ਉਹ ਹੌਲੀ-ਹੌਲੀ ਤੁਰਦਾ ਨਾਇਬ ਹੋਰਾਂ ਕੋਲ ਆ ਗਿਆ। ਇਸ ਗੱਲ ਦਾ ਪਤਾ ਸਿਰਫ ਮੌਕਮ ਤੇ ਦੀਪਕ ਨੂੰ ਹੀ ਸੀ। ਨਾਇਬ ਸਮੇਤ ਪਿੰਡ ਦੇ ਕਿਸੇ ਬੰਦੇ ਨੂੰ ਇਸ ਦਾ ਇਲਮ ਨਹੀਂ ਸੀ। ਵਾਰੀ ਮੁਤਾਬਕ ਮੌਕਮ ਤੇ ਦੀਪਕ ਤੋਂ ਬਿਨਾਂ ਬਾਰਾਂ ਕੁ ਹੋਰ ਮੁੰਡੇ, ਜਿਨ੍ਹਾਂ ਦੇ ਹੱਥ 'ਚ ਕੋਈ ਨਾ ਕੋਈ ਰਵਾਇਤੀ ਹਥਿਆਰ ਸੀ, ਜ਼ਮੀਨ ਦੇ ਆਲੇ ਦੁਆਲੇ ਆਪਣੀ ਪੋਜੀਸ਼ਨ ਲੈ ਕੇ ਖੜੇ ਹੋ ਗਏ। ਬਾਕੀ ਆਦਮੀ ਔਰਤਾਂ ਬਿਨਾਂ ਕੁਝ ਬੋਲੇ ਜ਼ਰੜ ਜ਼ਰੜ ਜੀਰੀ ਦੀ ਵਢਾਈ ਕਰਦੇ ਰਹੇ। ਮੌਕਮ ਤੇ ਦੀਪਕ ਆਸੇ-ਪਾਸੇ ਖੜੇ ਰਾਖਿਆਂ ਨੂੰ ਨਿਰਦੇਸ਼ ਦਿੰਦੇ ਹੌਲੀ-ਹੌਲੀ ਜ਼ਮੀਨ ਦੇ ਆਲੇ-ਦੁਆਲੇ ਗੇੜਾ ਕੱਢੀ ਜਾ ਰਹੇ ਸਨ।
ਅੱਧੀ ਰਾਤ ਬਾਅਦ ਸੂਏ ਦੇ ਪਾਰੋਂ ਕਈ ਵਹੀਕਲਾਂ ਦੀਆਂ ਲਾਈਟਾਂ ਅੱਗੇ ਵੱਧਦੀਆਂ ਦਿਸੀਆਂ। ਨੇੜੇ ਆਉਣ ਤੇ ਪਤਾ ਲੱਗਿਆ ਕਿ ਇਹ ਚਾਰ ਟਰੈਕਟਰ ਟਰਾਲੀਆਂ ਸੀ। ਕਈ ਬੰਦੇ ਵੱਢ 'ਚ ਖੜੇ ਹੋ ਕੇ ਉਹਨਾਂ ਵੱਲ ਉਤਸੁਕਤਾ ਵਸ ਵੇਖਣ ਲੱਗੇ। ਦੀਪਕ ਨੇ ਉਹਨਾਂ ਨੂੰ ਇਸ਼ਾਰੇ ਨਾਲ ਬਿਠਾ ਦਿੱਤਾ। ਅਸਲ 'ਚ ਟਰੈਕਟਰ ਟਰਾਲੀਆਂ ਪੂਰੀ ਪਲੈਨਿੰਗ ਨਾਲ ਹੀ ਬੁਲਾਏ ਗਏ ਸੀ ਤਾਂ ਕਿ ਵੱਢੀ ਹੋਈ ਫਸਲ ਰਾਤੋਂ ਰਾਤ ਕਿਸੇ ਸੇਫ ਜਗ੍ਹਾ ਤੇ ਪਹੁੰਚਾਈ ਜਾ ਸਕੇ। ਦੋ ਕੁ ਘੰਟੇ ਲੱਗੇ ਤੇ ਚਾਰੇ ਟਰਾਲੀਆਂ ਉੱਪਰ ਤੱਕ ਲੱਦ ਕੇ ਰੱਖਿਆ ਰੱਸਿਆਂ ਨਾਲ ਚੰਗੀ ਤਰ੍ਹਾਂ ਨੜ ਨਰੜ ਕੇ ਵਾਪਸ ਮੋੜ ਦਿੱਤੀਆਂ ਗਈਆਂ। ਬਾਬਾ ਬੋਲਣ ਤੋਂ ਪਹਿਲਾਂ ਸਾਰੀ ਜ਼ਮੀਨ ਤੋਂ ਫਸਲ ਗਧੇ ਦੇ ਸਿੰਗਾਂ ਵਾਂਗ ਗਾਇਬ ਕਰ ਦਿੱਤੀ ਗਈ। ਮੌਕਮ ਤੇ ਦੀਪਕ ਟਰੈਕਟਰ ਟਰਾਲੀਆਂ ਤੋਰ ਕੇ ਆਪ ਤਪੇ ਵੱਲ ਨਿਕਲ ਗਏ। ਬਾਕੀ ਪਿੰਡ ਵਾਲੇ ਚੁੱਪਚਾਪ ਆਪਣੇ ਘਰਾਂ 'ਚ ਆ ਵੜੇ। ਸਵੇਰੇ ਸੱਤ ਕੁ ਵਜੇ ਸਰਪੰਚ ਬੱਬਰ ਨੇ ਪਿੰਡ ਦੇ ਗੁਰਦੁਆਰੇ 'ਚ ਜੋ ਅਨਾਉਂਸਮੈਂਟ ਕੀਤੀ, ਉਹ ਕੁਝ ਇਉਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀਆਂ ਨੂੰ ਦੱਸਿਆ ਜਾਂਦਾ ਹੈ ਕਿ ਭਾਈ ਜਿਹੜੀ ਗੱਲ ਦਾ ਡਰ ਸੀ ਉਹੀ ਹੋਈ ਹੈ। ਆਪਣੇ ਪਿੰਡ ਵਾਲੀਆਂ ਚੜੱਤਾਂ ਨੇ ਬਾਹਰਲੇ ਬੰਦਿਆਂ ਨਾਲ ਰਲ ਕੇ ਆਪਣੇ ਪਿੰਡ ਦੀ ਸਾਂਝੀ ਜ਼ਮੀਨ 'ਚੋਂ ਸਾਰੀ ਜੀਰੀ ਵੱਢ ਲਈ ਹੈ ਤੇ ਰਾਤੋਂ ਰਾਤ ਗਾਇਬ ਕਰ ਦਿੱਤੀ ਹੈ। ਇਹ ਵੀ ਪਤਾ ਲੱਗਿਆ ਹੈ ਕਿ ਭਾਈ ਉਹ ਪੰਚਾਇਤੀ ਜ਼ਮੀਨ ਦੀਆਂ ਦੋ ਮੋਟਰਾਂ ਵੀ ਖੋਲ ਕੇ ਲੈ ਗਏ ਹਨ। ਇਹ ਵੀ ਪਤਾ ਲੱਗਿਆ ਹੈ ਭਾਈ ਕਿ ਆਪਣੇ ਪਿੰਡ ਵਾਲੇ ਬੰਦਿਆਂ ਤੋਂ ਬਿਨਾਂ ਚਾਲੀ ਪੰਜਾਹ ਬਾਹਰਲੇ ਬੰਦੇ ਰਫਲਾਂ ਲੈ ਕੇ ਵੀ ਆਏ ਸੀ। ਉਹ ਆਪਣੇ ਜ਼ਿਮੀਂਦਾਰਾਂ ਨੂੰ ਮਾਰ ਵੀ ਸਕਦੇ ਸੀ। ਰੱਬ ਦੀ ਕਿਰਪਾ ਨਾਲ ਅੱਜ ਦਾ ਬਚਾਅ ਹੋ ਗਿਆ ਭਾਈ, ਪਰ ਉਹ ਦਿਨ ਦੂਰ ਨਹੀਂ ਜਦੋਂ ਇਹ ਸਾਡੀਆਂ ਫਸਲਾਂ ਧੱਕੇ ਨਾਲ ਵੱਢਣਗੇ, ਸਾਡੇ ਬੰਦੇ ਮਾਰਨਗੇ। ਜੇ ਅਸੀਂ ਅੱਜ ਨਾ ਇਕੱਠੇ ਹੋਏ, ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਹੈ ਭਾਈ। ਮੇਰਾ ਕੰਮ ਪਿੰਡ ਵਾਲਿਆਂ ਨੂੰ ਚੌਕਸ ਕਰਨਾ ਹੈ, ਹੋਣਾ ਨਾ ਹੋਣਾ ਪਿੰਡ ਦੀ ਮਰਜ਼ੀ ਹੈ। ਸਾਰੇ ਮਾਈ ਭਾਈ, ਵੀਰ, ਬਜ਼ੁਰਗ, ਨੌਜਵਾਨਾਂ ਤੇ ਬੱਚਿਆਂ ਨੂੰ ਬੇਨਤੀ ਹੈ ਕਿ ਠੁੱਲੇ ਕੇ ਦਰਵਾਜ਼ੇ ਜਲਦੀ ਤੋਂ ਜਲਦੀ ਇਕੱਠੇ ਹੋਵੋ ਤਾਂ ਕਿ ਇਹਨਾਂ ਨੂੰ ਸਬਕ ਸਿਖਾਉਣ ਲਈ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾ ਸਕੇ। ਸਮਝਣ ਵਾਲੀ ਗੱਲ ਹੈ ਭਾਈ ਕਿ ਇਹ ਉਹ ਲੋਕ ਨੇ ਜੋ ਸਾਡੇ ਗੁਰੂਆਂ ਨਾਲ ਵੀ ਧੋਖਾ ਕਰਦੇ ਰਹੇ ਨੇ। ਇਹਨਾਂ ਨੂੰ ਸਬਕ ਹਰ ਹਾਲਤ 'ਚ ਸਿਖਾਉਣਾ ਜ਼ਰੂਰੀ ਹੈ। ਸੋ ਸਾਰੇ ਮਾਈ ਭਾਈ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਠੁੱਲੇ ਕੇ ਦਰਵਾਜ਼ੇ ਪਹੁੰਚੋ। ਪਿੰਡ 'ਚ ਇਕੱਠ ਹੋ ਗਿਆ। ਲੋਕ ਬੇਹੱਦ ਹੈਰਾਨ ਸੀ ਕਿ ਚੌਦਾਂ ਪੰਦਰਾਂ ਕਿੱਲਿਆਂ ਦੀ ਫਸਲ ਰਾਤੋਂ ਰਾਤ ਕਿੱਧਰ ਗਾਇਬ ਹੋ ਗਈ, ਉਹ ਵੀ ਹੱਥਾਂ ਨਾਲ ਵੱਢ ਕੇ। ਅੱਧਾ ਘੰਟਾ ਲੋਕ ਬਿਨਾਂ ਕਿਸੇ ਦੀ ਗੱਲ ਸੁਣੇ ਇੱਕ ਦੂਜੇ ਨਾਲ ਕਚੀਰਾ ਕਰਦੇ ਰਹੇ। ਅਖੀਰ ਥੜੇ ਤੇ ਚੜ੍ਹ ਕੇ ਸਰਪੰਚ ਬੱਬਰ ਨੇ ਸਾਰੀ ਘਟਨਾ ਲੋਕਾਂ ਨੂੰ ਸੁਣਾਈ। ਮੋਟਰਾਂ ਦੀ ਚੋਰੀ, ਚਾਲੀ ਪੰਜਾਹ ਬੰਦੇ ਰਫਲਾਂ ਵਾਲੇ ਆਦਿ ਬਿਰਤਾਂਤ ਉਸਨੇ ਆਪਣੇ ਕੋਲੋਂ ਜੋੜ ਦਿੱਤੇ। ਦਲਵਾਰਾ ਮੈਂਬਰ, ਜਿਹੜਾ ਆਪਣੇ ਠਰੰਮੇ ਵਾਲੇ ਸੁਭਾਅ ਕਰਕੇ ਪੂਰੇ ਪਿੰਡ ਵਿੱਚ ਜਾਣਿਆ ਜਾਂਦਾ ਸੀ, ਉਸ ਨੂੰ ਬੱਬਰ ਸਰਪੰਚ ਦਾ ਹਰ ਗੱਲ ਨੂੰ ਥੋੜਾ ਵਧਾ ਚੜਾ ਕੇ ਪੇਸ਼ ਕਰਨ ਦਾ ਪਤਾ ਸੀ। ਉਹ ਸਰਪੰਚ ਦੇ ਸਾਹਮਣੇ ਆ ਕੇ ਕਹਿਣ ਲੱਗਿਆ, ਸਰਪੰਚ ਸਾਹਿਬ, ਇਹ ਤਾਂ ਠੀਕ ਹੈ ਕਿ ਆਪਣੀ ਜੀਰੀ ਵੱਢੀ ਗਈ ਹੈ ਤੇ ਹੋਇਆ ਵੀ ਬਹੁਤ ਮਾੜਾ ਹੈ, ਪਰ ਕੀ ਕਿਸੇ ਨੇ ਚਾਲੀ ਪੰਜਾਹ ਬੰਦੇ ਉਹ ਵੀ ਰਫਲਾਂ ਵਾਲੇ ਵੇਖੇ ਨੇ? ਤੂੰ ਕਮਾਲ ਕਰਦਾ ਮੈਂਬਰਾ, ਕਰਤੀ ਨਾ ਉਹੀ ਗੱਲ। ਇਹ ਜਣੇ ਖਣੇ ਦਾ ਕੰਮ ਹੈ ਕਿ ਕੋਈ ਰਾਤੋਂ ਰਾਤ ਪੰਦਰਾਂ ਸੋਲਾਂ ਕਿੱਲਿਆਂ ਦੀ ਫਸਲ ਵੱਢ ਕੇ ਲੈ ਜੇ। ਸਰਪੰਚ ਨੇ ਮਾਹੌਲ ਨੂੰ ਥੋੜਾ ਜਜ਼ਬਾਤੀ ਕਰਕੇ ਮੈਂਬਰ ਦੀ ਗੱਲ ਨੂੰ ਹੇਠਾਂ ਸੁੱਟਣ ਦੀ ਚਾਲ ਖੇਡੀ। ਪਰ ਸਰਪੰਚ ਸਾਹਿਬ, ਆਪਾਂ ਨੂੰ ਇਹ ਬਿਆਨ ਪੁਲਿਸ ਨੂੰ ਦੇਣਾ ਪੈਣਾ ਹੈ। ਹੋ ਸਕਦਾ ਉਹ ਆਪਾਂ ਨੂੰ ਫਿਰ ਗਵਾਹ ਵੀ ਰੱਖਣ। ਵੈਸੇ ਮੈਂ ਤਾਂ ਇਹ ਜਾਣਨਾ ਚਾਹਣਾ ਹੈ ਕਿ ਕਿਸੇ ਨੇ ਉਹਨਾਂ ਨੂੰ ਵੇਖਿਆ ਵੀ ਹੈ ਜਾਂ ਆਪਣਾ ਇੱਕ ਅੰਦਾਜ਼ਾ ਹੀ ਹੈ। ਇੰਨੇ ਨੂੰ ਇੱਕ ਪੀਲੇ ਪਟਕੇ ਵਾਲੇ ਲੂਈ ਜਿਹੀ ਉਮਰ ਦੇ ਮੁੰਡੇ ਨੇ ਆਪਣਾ ਬੁਲਟ ਇਕੱਠ ਦੇ ਨੇੜੇ ਲਿਆ ਖੜਾ ਕੀਤਾ। ਸਰਪੰਚ ਸਾਹਿਬ, ਮੋਟਰਾਂ ਤਾਂ ਚੰਗੀਆਂ ਭਲੀਆਂ ਠੀਕ ਠਾਕ ਨੇ, ਮੈਂ ਹੁਣੇ ਚਲਾ ਕੇ ਦੇਖ ਕੇ ਆਇਆ। ਪਹਿਲਾਂ ਦਲਵਾਰੇ ਮੈਂਬਰ ਵੱਲੋਂ ਕਹੇ ਗਏ ਸ਼ਬਦ ਕਿ ਪੁਲਿਸ ਨੂੰ ਬਿਆਨ ਦੇਣਾ ਪਊ ਜਾਂ ਗਵਾਹੀ ਵੀ ਦੇਣੀ ਪੈ ਸਕਦੀ ਹੈ, ਤੇ ਹੁਣ ਪੀਲੇ ਪਟਕੇ ਵਾਲੇ ਮੁੰਡੇ ਵੱਲੋਂ ਮੋਟਰਾਂ ਚੰਗੀਆਂ ਭਲੀਆਂ ਹੋਣ ਦੇ ਬਿਆਨ ਨਾਲ ਸਰਪੰਚ ਛਿੱਥਾ ਜਿਹਾ ਪੈ ਗਿਆ। ਦਲਵਾਰਾ ਮੈਂਬਰ ਸਰਪੰਚ ਦੀਆਂ ਅੱਖਾਂ 'ਚ ਸਿੱਧਾ ਝਾਕਿਆ। ਸਰਪੰਚ ਆਪਣਾ ਪਰਨਾ ਜਿਹਾ ਠੀਕ ਕਰਦਾ ਥੜੇ ਤੋਂ ਹੇਠਾਂ ਉਤਰ ਆਇਆ। ਗਿਆਰਾਂ ਕੁ ਵਜੇ ਪੁਲਿਸ ਆਈ। ਪੁਲਿਸ ਨੇ ਪੰਚਾਇਤ ਦੇ ਬਿਆਨਾਂ ਤੇ ਆਪਣੀ ਸਮਝ ਮੁਤਾਬਕ ਮੌਕਮ, ਦੀਪਕ, ਵੀਰਾਂ, ਸ਼ੰਕਰ, ਨਾਇਬ ਤੇ ਬਲਬੀਰੋ ਸਮੇਤ ਪਿੰਡ ਦੇ ਗਿਆਰਾਂ ਬੰਦਿਆਂ ਤੇ ਆਈ ਪੀ ਸੀ ਦੀ ਧਾਰਾ ਚਾਰ ਸੌ ਸੰਤਾਲੀ, ਦੋ ਸੌ ਉਣੱਤਰ ਹੇਠ ਜ਼ਮੀਨ ਤੇ ਕਬਜ਼ਾ ਕਰਨ ਤੇ ਫਸਲ ਚੋਰੀ ਕਰਨ ਦਾ ਪਰਚਾ ਦਰਜ ਕਰ ਲਿਆ। ਅਗਲੇ ਦਿਨ ਨਾਇਬ ਤੇ ਪਿੰਡ ਦੇ ਤਿੰਨ ਹੋਰ ਮੁੰਡੇ ਪੁਲਿਸ ਨੇ ਧੌਲੇ ਕੋਲੋਂ ਗ੍ਰਿਫਤਾਰ ਕਰ ਲਏ, ਪਰ ਲੀਡਰਸ਼ਿਪ 'ਚੋਂ ਕੋਈ ਵੀ ਆਦਮੀ ਪੁਲਿਸ ਦੇ ਹੱਥ ਹੀ ਨਹੀਂ ਆਇਆ। ਪਿੰਡ ਦੇ ਬਹੁਤੇ ਬੰਦਿਆਂ ਨੂੰ ਪੁਲਿਸ ਫੜਨਾ ਵੀ ਨਹੀਂ ਸੀ ਚਾਹੁੰਦੀ, ਭਾਵੇਂ ਸਰਪੰਚ ਬੱਬਰ ਤੇ ਉਹਦੇ ਸਾਥੀ ਪੁਲਿਸ ਨੂੰ ਖਵਾ ਪਿਆ ਕੇ ਜੇਬਾਂ ਗਰਮ ਕਰਕੇ ਸਿਰ ਤੋੜ ਕੋਸ਼ਿਸ਼ਾਂ ਕਰ ਰਹੇ ਸੀ, ਪਰ ਪੁਲਿਸ ਕਿਸੇ ਹੋਰ ਥਿਊਰੀ ਤੇ ਚੱਲ ਰਹੀ ਸੀ। ਪੁਲਿਸ ਨੂੰ ਲੱਗਦਾ ਸੀ ਕਿ ਜੇ ਬਹੁਤੇ ਲੋਕਾਂ ਨੂੰ ਗ੍ਰਿਫਤਾਰ ਕਰਾਂਗੇ ਤਾਂ ਇਸ ਦਾ ਵਿਰੋਧ ਵੀ ਵਿਆਪਕ ਹੋਵੇਗਾ। ਦੂਸਰਾ, ਉਹ ਚਾਹੁੰਦੀ ਸੀ ਚੋਰ ਨੂੰ ਨਹੀਂ ਚੋਰ ਦੀ ਮਾਂ ਨੂੰ ਫੜੋ। ਉਹ ਸਿਰਫ ਮੌਕਮ, ਦੀਪਕ ਤੇ ਵੀਰਾਂ ਨੂੰ ਗ੍ਰਿਫਤਾਰ ਕਰਕੇ ਇਸ ਅੰਦੋਲਨ ਦੀ ਰੀੜ੍ਹ ਦੀ ਹੱਡੀ ਤੋੜਨਾ ਚਾਹੁੰਦੀ ਸੀ, ਭਾਵੇਂ ਕਿ ਵੀਰਾਂ ਤਾਂ ਇੱਕ ਫੈਸਲੇ ਮੁਤਾਬਕ ਇਸ ਰਾਤ ਇੱਥੇ ਹੈ ਹੀ ਨਹੀਂ ਸੀ। ਦੂਸਰਾ, ਪੁਲਿਸ ਇਹਨਾਂ ਦਾ ਸਬੰਧ ਨਕਸਲੀਆਂ ਨਾਲ ਜੋੜ ਕੇ ਜ਼ਮੀਨ ਦੇ ਇਸ ਬੁਨਿਆਦੀ ਸਵਾਲ ਨੂੰ ਇੱਕ ਰਾਜਨੀਤਿਕ ਘੁੰਮਣ ਘੇਰੀ ਦੀ ਸ਼ਕਲ ਦੇਣਾ ਚਾਹੁੰਦੀ ਸੀ। ਪੁਲਿਸ ਨੂੰ ਇਹ ਵੀ ਪਤਾ ਸੀ ਕਿ ਇਸ ਤਰ੍ਹਾਂ ਕਰਨ ਨਾਲ ਇਹਨਾਂ ਨੂੰ ਹਮਾਇਤ ਦੇਣ ਵਾਲਾ ਸਮਾਜ ਦਾ ਬਾਕੀ ਵਰਗ, ਜਿਨ੍ਹਾਂ 'ਚ ਬਹੁਤ ਸਾਰੇ ਮਾਸਟਰ, ਡਾਕਟਰ, ਵਕੀਲ ਤੇ ਪੱਤਰਕਾਰ ਆਦਿ ਹਨ, ਇੱਕ ਸਹਿਮ ਦੀ ਹਾਲਤ 'ਚ ਚਲਾ ਜਾਵੇਗਾ। ਜਦੋਂ ਮੌਕਮ ਤੇ ਦੀਪਕ ਦੀ ਪਹਿਲੀ ਗ੍ਰਿਫਤਾਰੀ ਹੋਈ ਸੀ ਤਾਂ ਉਸ ਗ੍ਰਿਫਤਾਰੀ ਦੇ ਖਿਲਾਫ ਲੋਕ ਕਮੇਟੀ ਦੇ ਕਈ ਲੋਕ ਰਿਟਾਇਰਡ ਪ੍ਰਿੰਸੀਪਲ ਦਵਿੰਦਰ ਬਰਾੜ ਦੀ ਅਗਵਾਈ 'ਚ ਐਸਐਸਪੀ ਡੀ ਆਰ ਮਾਕਨ ਨੂੰ ਮਿਲਣ ਗਏ ਸੀ, ਜਿਸ 'ਚ ਸ਼ਹਿਰ ਦੇ ਨਾਮੀ ਵਕੀਲ, ਕਈ ਡਾਕਟਰ, ਦੋ ਤਿੰਨ ਹੋਰ ਲੋਕ ਸੀ। ਉਸ ਵੇਲੇ ਮਾਕਨ ਨੇ ਸਾਫ਼-ਸਾਫ਼ ਕਿਹਾ ਸੀ, ਬਰਾੜ ਸਾਹਿਬ, ਤੁਸੀਂ ਆ ਤਾਂ ਗਏ, ਪਰ ਇਹ ਲੋਕ ਬਹੁਤੇ ਵਧੀਆ ਨਹੀਂ, ਸਗੋਂ ਕਾਫੀ ਖਤਰਨਾਕ ਵੀ ਨੇ। ਇਹਨਾਂ ਨੂੰ ਦੱਖਣ ਭਾਰਤ ਦੀਆਂ ਸਟੇਟਾਂ 'ਚੋਂ ਮਦਦ ਮਿਲ ਰਹੀ ਹੈ। ਤੁਸੀਂ ਵੀ ਆਪਣਾ ਖਿਆਲ ਰੱਖਿਓ। ਖਿਆਲ ਰੱਖਿਓ, ਉਸਨੇ ਜਰਾ ਚੱਬ ਕੇ ਕਿਹਾ ਸੀ। ਖਿਆਲ ਤਾਂ ਰੱਖਣਾ ਹੀ ਪੈਂਦਾ ਹੈ ਐਸਐਸਪੀ ਸਾਹਿਬ, ਇਹ ਸਾਡੇ ਬੱਚੇ ਨੇ, ਇਹਨਾਂ ਦਾ ਕੋਈ ਨਿੱਜੀ ਮਨੋਰਥ ਵੀ ਨਹੀਂ, ਇਹ ਤਾਂ ਲੋਕਾਂ ਦੀ ਲੜਾਈ ਲੜਦੇ ਨੇ, ਇੰਨਾ ਕਹਿ ਕੇ ਪ੍ਰਿੰਸੀਪਲ ਬਰਾੜ ਜਰਾ ਕੁ ਹੱਸਿਆ ਸੀ। ਇਸ ਮੌਕੇ ਬਰਾੜ ਦਾ ਇਸ ਤਰ੍ਹਾਂ ਹੱਸਣਾ ਐਸਐਸਪੀ ਨੂੰ ਚੰਗਾ ਨਹੀਂ ਸੀ ਲੱਗਿਆ। ਸੋ ਪੁਲਿਸ ਤੀਹਰੀ ਗੇਮ ਖੇਡ ਰਹੀ ਸੀ। ਇੱਕ ਤਾਂ ਉਹ ਇਹਨਾਂ ਦੇ ਸਬੰਧ ਨਕਸਲੀਆਂ ਨਾਲ ਮੇਲ ਕੇ ਸ਼ਹਿਰੀ ਮੱਧ ਵਰਗ ਅੰਦਰ ਸਹਿਮ ਭਰਨਾ ਚਾਹੁੰਦੀ ਸੀ। ਦੂਸਰਾ, ਉਹ ਜ਼ਮੀਨ ਅਧਿਕਾਰ ਅੰਦੋਲਨ ਦੀ ਲੀਡਰਸ਼ਿਪ ਮੌਕਮ ਵੀਰਾਂ, ਦੀਪਕ ਆਦਿ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਸੀ। ਤੀਸਰਾ, ਉਹ ਜ਼ਮੀਨ ਦੇ ਸਵਾਲ ਨੂੰ ਦਲਿਤਾਂ ਤੇ ਜੱਟਾਂ ਦੇ ਟਕਰਾਅ ਦੇ ਤੌਰ ਤੇ ਪੇਸ਼ ਕਰਨਾ ਚਾਹੁੰਦੀ ਸੀ। ਇਹ ਤਿੰਨੇ ਚੀਜ਼ਾਂ ਉਸ ਦੀ ਰਣਨੀਤੀ ਦਾ ਹਿੱਸਾ ਸਨ। ਬਹੁਤੇ ਪੁਲਿਸ ਅਫਸਰ ਵੀ ਧਨੀ ਕਿਸਾਨੀ ਚੋਂ ਆਏ ਹੋਏ ਸਨ। ਉਹਨਾਂ ਦੇ ਪਰਿਵਾਰਾਂ ਕੋਲ ਵੀ ਮੋਟੀਆਂ ਜ਼ਮੀਨਾਂ ਸਨ। ਉਹਨਾਂ ਦੀ ਇਹ ਵੀ ਸੋਚ ਸੀ ਕਿ ਕਦੇ ਨਾ ਕਦੇ ਲੋਕ ਸਾਡੀਆਂ ਜ਼ਮੀਨਾਂ ਵੱਲ ਵੀ ਝਾਕਣਗੇ। ਉਹ ਇੱਕ ਦੂਜੇ ਨੂੰ ਟੈਲੀਫੋਨ ਕਰਕੇ ਪੰਜਾਬ ਦੇ ਬਸਤਰ ਬਣ ਜਾਣ ਦੀਆਂ ਉਦਾਹਰਨਾਂ ਦਿੰਦੇ। ਇਸ ਘਟਨਾ ਤੋਂ ਅਗਲੇ ਦਿਨ ਐਸਐਸਪੀ ਡੀਆਰ ਮਾਕਨ ਨੂੰ ਡਿਪਟੀ ਮੁੱਖ ਮੰਤਰੀ ਜਸਵੀਰ ਸਿੰਘ ਕਾਜਲ ਦਾ ਫੋਨ ਆਇਆ। ਐਸਐਸਪੀ ਸਾਹਿਬ, ਤੁਹਾਡੇ ਜ਼ਿਲ੍ਹੇ 'ਚੋਂ ਜੋ ਖਬਰਾਂ ਆ ਰਹੀਆਂ ਨੇ, ਉਹਨਾਂ ਤੋਂ ਲੱਗਦਾ ਕਿ ਇੱਥੇ ਕੋਈ ਲਾਅ ਐਂਡ ਆਰਡਰ ਹੈ ਹੀ ਨਹੀਂ। ਮੇਰੇ ਕੋਲ ਤੁਹਾਡੇ ਜ਼ਿਲ੍ਹੇ ਦੇ ਜਥੇਦਾਰ ਜੀ ਬੈਠੇ ਨੇ, ਉਹ ਕਹਿ ਰਹੇ ਨੇ ਕਿ ਪਿੰਡਾਂ 'ਚ ਲੋਕਾਂ 'ਚ ਬਹੁਤ ਸਹਿਮ ਪਾਇਆ ਜਾ ਰਿਹਾ ਹੈ। ਕੱਲ੍ਹ ਛੰਨਾ ਵਾਲੇ ਸਰਦਾਰ ਧਨਵੰਤ ਜੀ ਵੀ ਕਹਿ ਰਹੇ ਸੀ ਕਿ ਉਹਨਾਂ ਦੇ ਖੇਤਾਂ ਵੱਲ ਕਈ ਅਣਜਾਣ ਬੰਦੇ ਗੇੜੇ ਮਾਰ ਕੇ ਗਏ। ਇਹ ਸਭ ਕੀ ਹੈ ਜਨਾਬ? ਐਸਐਸਪੀ ਮਾਕਨ ਨੇ ਬਹੁਤ ਠਰਮੇ ਨਾਲ ਸਾਰੀ ਵਿਥਿਆ ਦੱਸੀ ਤੇ ਜਸਵੀਰ ਸਿੰਘ ਕਾਜਲ ਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਦੋਸ਼ੀ ਜਲਦੀ ਹੀ ਗ੍ਰਿਫਤਾਰ ਕਰ ਲਏ ਜਾਣਗੇ। ਪਿੰਡਾਂ 'ਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਪੂਰਾ ਕਾਬੂ ਹੇਠ ਰੱਖਿਆ ਜਾਵੇਗਾ। ਉਧਰ ਮੌਕਮ, ਦੀਪਕ, ਵੀਰਾਂ, ਸ਼ੰਕਰ ਸਮੇਤ ਸਾਰੀ ਲੀਡਰਸ਼ਿਪ ਨੇ ਆਪਣੀ ਰਣਨੀਤੀ ਪੂਰੀ ਤਰ੍ਹਾਂ ਬਦਲ ਲਈ ਸੀ। ਉਹ ਹਰ ਘਟਨਾ ਤੋਂ ਬਾਅਦ ਆਪਣੇ ਨੰਬਰ ਬਦਲ ਲੈਂਦੇ, ਆਪਣੇ ਟਿਕਾਣੇ, ਇੱਥੋਂ ਤੱਕ ਕਿ ਆਪਣੇ ਕੱਪੜੇ ਵੀ। ਜਿੱਥੋਂ ਤੱਕ ਹੋ ਸਕਦਾ ਮੋਬਾਈਲ ਦੀ ਵਰਤੋਂ ਨਾ ਹੀ ਕਰਦੇ, ਸਿਰਫ ਤੇ ਸਿਰਫ ਬੰਦਿਆਂ ਰਾਹੀਂ ਸੁਨੇਹਾ ਨਾਲ ਹੀ ਸੰਪਰਕ ਬਣਾਉਂਦੇ। ਉਹਨਾਂ ਹੇਠਲੇ ਕਾਡਰ ਨਾਲ ਆਪਣੇ ਆਉਣ ਜਾਣ ਦੀਆਂ ਤਰੀਕਾਂ ਦੱਸਣਾ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਸੀ। ਉਹਨਾਂ ਜਿੱਥੇ ਪਹੁੰਚਣਾ ਹੁੰਦਾ, ਸਿਰਫ ਅੱਧਾ ਘੰਟਾ ਪਹਿਲਾਂ ਹੀ ਦੱਸਦੇ ਤਾਂ ਕੋਈ ਕੱਚਾ ਪਿੱਲਾ ਸੰਪਰਕ ਪੁਲਸੀਆਂ ਦਾ ਸੂਹੀਆ ਨਾ ਨਿਕਲ ਜਾਵੇ। ਮੌਕਮ ਸਮੁੱਚੇ ਕਾਡਰ ਨੂੰ ਸਮਝਾਉਂਦਾ ਕਿ ਯੁੱਧ ਨੀਤਿਕ ਪੱਖੋਂ ਮੋਬਾਈਲ ਦੀ ਵਰਤੋਂ ਸਟੇਟ ਤੇ ਨਿਰਭਰ ਹੋਣਾ ਹੈ। ਇਹ ਸਾਡੀ ਜ਼ਰੂਰਤ ਤਾਂ ਹੈ, ਪਰ ਇਹ ਸਾਡੀ ਸੀਮਾ ਵੀ ਹੈ। ਲੀਡਰਸ਼ਿਪ ਕੁਝ ਦਿਨਾਂ ਲਈ ਮਾਲਵਾ ਖੇਤਰ ਛੱਡ ਕੇ ਮਾਝੇ ਵੱਲ ਨੂੰ ਨਿਕਲ ਗਈ ਸੀ ਤੇ ਫਿਰ ਉੱਥੇ ਕੁਝ ਦਿਨ ਰੁਕ ਕੇ ਉਹ ਹੁਸ਼ਿਆਰਪੁਰ ਦੇ ਨੀਮ ਪਹਾੜੀ ਖੇਤਰ ਵੱਲ ਚਲੀ ਗਈ, ਜਿੱਥੇ ਉਹਨਾਂ ਦੇ ਪੁਰਾਣੇ ਸੰਪਰਕ ਸਨ। ਉੱਥੇ ਜਾ ਕੇ ਉਹਨਾਂ ਵੇਖਿਆ ਕਿ ਜੰਗਲਾਤ ਦੀਆਂ ਹਜ਼ਾਰਾਂ ਏਕੜ ਜ਼ਮੀਨ, ਜੋ ਸਥਾਨਕ ਲੋਕਾਂ ਦੇ ਡੰਗਰ ਪਸ਼ੂ ਤੇ ਉਪਜੀਵਕਾ ਲਈ ਵਰਦਾਨ ਸੀ, ਉਹ ਕਿਵੇਂ ਰਾਜਨੀਤਿਕ ਲੋਕਾਂ ਤੇ ਅਫਸਰਸ਼ਾਹੀ ਨੇ ਮਿਲ ਕੇ ਹੜੱਪ ਲਈ ਸੀ। ਉੱਥੇ ਬੈਠ ਕੇ ਉਹਨਾਂ ਨੇ ਇਸ ਜ਼ਮੀਨ ਦੇ ਵੀ ਅੰਕੜੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਇੱਕ ਹਫ਼ਤਾ ਉਹ ਹਿਮਾਚਲ ਦੇ ਕੁੱਲੂ, ਕਾਂਗੜਾ, ਹਮੀਰਪੁਰ ਆਦਿ ਇਲਾਕਿਆਂ 'ਚ ਘੁੰਮਦੇ ਰਹੇ, ਜਿੱਥੇ ਕਦੇ ਬਾਬਾ ਬੰਦਾ ਸਿੰਘ ਬਹਾਦਰ ਤੇ ਉਸਦੇ ਸਾਥੀ ਜ਼ਮੀਨੀ ਸਵਾਲ ਦੇ ਰੂਬਰੂ ਹੁੰਦੇ ਰਹੇ ਸਨ। ਧੰਨਵਾਦ।